ਵਿਦਿਆਰਥੀਓ, ਮੈਰੀਟੋਰੀਅਸ ਸਕੂਲਾਂ ਦੇ ਪਲੱਸ ਵਨ ਕਲਾਸ ਦੇ ਦਾਖਲੇ ਲਈ ਜਿਹੜੀ ਸੈਕੰਡ ਕਾਉਂਸਲਿੰਗ ਆਈ ਹੈ ਕਿ ਉਸ ਸੈਕੰਡ ਕਾਉਂਸਲਿੰਗ ਦਾ ਜਿਹੜਾ ਸਥਾਨ ਕਿਹੜਾ ਕਿਹੜਾ ਹੈ, ਆਓ ਤੁਹਾਨੂੰ ਦਿਖਾਈਏ। ਤੇ ਅੰਮ੍ਰਿਤਸਰ ਵਾਲੇ ਜਿਹੜੇ ਬੱਚੇ ਨੇਗੇ, ਉਹ ਮੈਰੀਟੋਰੀਅਸ ਸਕੂਲ ਅੰਮ੍ਰਿਤਸਰ ਕਰਵਾ ਸਕਦੇ ਆ ਜਾ ਕੇ ਆਪਣੀ ਜਿਹੜਾ ਕਾਉਂਸਲਿੰਗ ਆ। ਸੈਕੰਡ ਕਾਉਂਸਲਿੰਗ ਦੇ ਜਿਹੜੇ ਸੈਂਟਰਾਂ ਦੀ ਗੱਲ ਆ ਜੀ, ਕਿੱਥੇ ਕਿੱਥੇ ਪੰਜਾਬ ਦੇ ਤੇਈ ਜ਼ਿਲ੍ਹਿਆਂ 'ਚ ਬਣੇ ਨੇ ਇਹ। ਬਰਨਾਲੇ ਵਾਲੇ ਸਕੂਲ ਆਫ ਐਮੀਨੈਂਸ ਬਰਨਾਲਾ, ਬਠਿੰਡੇ ਵਾਲੇ ਮੈਰੀਟੋਰੀਅਸ ਸਕੂਲ ਬਠਿੰਡਾ, ਕਿਉਂਕਿ ਮੈਰੀਟੋਰੀਅਸ ਸਕੂਲ ਬਣਿਆ ਹੋਇਆ ਬਠਿੰਡੇ ਦੇ ਵਿੱਚ। ਫਰੀਦਕੋਟ ਦੇ ਵਿੱਚ ਪੀਐਮ ਸ਼੍ਰੀ ਡਾਕਟਰ ਮਹਿੰਦਰ ਬਰਾੜ ਸਾਂਬੀ Government Girl Senior Secondary School, Faridkot ਨੇੜੇ ਬੱਸ ਸਟੈਂਡ, ਉੱਥੇ ਹੋਏਗੀ। ਫਤਿਹਗੜ੍ਹ ਸਾਹਿਬ ਵਾਲੇ ਡਾਈਟ ਫਤਿਹਗੜ੍ਹ ਸਾਹਿਬ ਹੋਏਗੀ, ਜਿਹੜਾ ਆਪੋਜੀਟ ਗੌਵਰਨਮੈਂਟ ਹਸਪਤਾਲ ਪੈਂਦਾ ਇਹਦੇ ਡਾਈਟ, ਉੱਥੇ ਜਿੱਥੇ ਬੱਚੇ ਜਿਹੜੀ ਕਰਦੇ ਹੁੰਦੇ ਆ, ਉੱਥੇ ਹੋਏਗੀ। ਫਾਜ਼ਿਲਕਾ ਵਾਲੇ ਸਕੂਲ ਆਫ ਐਮੀਨੈਂਸ ਫਾਜ਼ਿਲਕਾ, ਫਿਰੋਜ਼ਪੁਰ ਵਾਲੇ ਮੈਰੀਟੋਰੀਅਸ ਸਕੂਲ ਫਿਰੋਜ਼ਪੁਰ, ਗੁਰਦਾਸਪੁਰ ਵਾਲੇ ਮੈਰੀਟੋਰੀਅਸ ਸਕੂਲ ਗੁਰਦਾਸਪੁਰ, ਇੱਥੇ ਹੀ ਬਣਿਆ ਹੋਇਆ। ਹੁਸ਼ਿਆਰਪੁਰ ਵਾਲੇ ਮੈਰੀਟੋਰੀਅਸ ਸਕੂਲ ਤਲਵਾੜਾ, ਜਲੰਧਰ ਵਾਲੇ ਮੈਰੀਟੋਰੀਅਸ ਸਕੂਲ ਜਲੰਧਰ, ਕਪੂਰਥਲਾ ਵਾਲੇ ਕੰਨਿਆ ਹਿੰਦੂ ਕੰਨਿਆ, ਜਿਹੜਾ ਇਹ ਕਪੂਰਥਲਾ ਦੇ ਕਾਲਜ ਆ ਜਿਹੜਾ ਉੱਥੇ, ਹਾਂ, ਹਿੰਦੂ ਕੰਨਿਆ ਸਕੂਲ ਆ ਜਿਹੜਾ ਕਪੂਰਥਲੇ, ਉਹ ਉੱਥੇ। ਅਤੇ ਇਹ ਦੱਸ ਦਈਏ, ਜਿੱਥੇ ਜ਼ਰੂਰੀ ਨਹੀਂ ਤੁਸੀਂ ਇਹਨਾਂ ਸਟੇਸ਼ਨਾਂ 'ਤੇ ਜਾਣਾ, ਜੇਕਰ ਤੁਹਾਨੂੰ ਆਪਣੇ ਨੇੜੇ ਪੈਂਦਾ ਜਿੱਥੇ, ਤੁਸੀਂ ਕਿਸੇ ਵੀ ਸਟੇਸ਼ਨ 'ਤੇ ਜਾ ਸਕਦੇ ਹੋ ਜਿਹੜਾ ਤੁਹਾਡੇ ਨੇੜੇ ਪੈਂਦਾ ਗਾ। ਲੁਧਿਆਣੇ ਵਾਲੇ ਮੈਰੀਟੋਰੀਅਸ ਸਕੂਲ ਲੁਧਿਆਣਾ, ਮਲੇਰਕੋਟਲਾ ਵਾਲੇ ਅਲਫਲਾ ਸੀਨੀਅਰ ਸੈਕੰਡਰੀ ਪਬਲਿਕ ਸਕੂਲ ਡਾਂਡੀ ਸੜਕ, ਜਿਹੜਾ ਠੰਡੀ ਸੜਕ ਠੰਡੀ ਸੜਕ ਮਲੇਰਕੋਟਲਾ। ਮਾਨਸਾ ਵਾਲੇ school of eminence government Mansa. Moga ਵਾਲੇ ਰੂਮ ਨੰਬਰ ਚਾਰ ਸੌ ਬਾਰਾਂ ਏ, Sutlej Complex, Mini Secretariat of District Education Officer, Moga. Pathankot ਵਾਲੇ ਗਰਲਸ ਪਠਾਨਕੋਟ ਜੀ ਜੀ ਐਸ। ਪਟਿਆਲਾ ਵਾਲੇ ਮੈਰੀਟੋਰੀਅਸ ਸਕੂਲ ਪਟਿਆਲਾ, ਰੂਪਨਗਰ ਸੀਨੀਅਰ ਸੈਕੰਡਰੀ ਜਿਹੜਾ ਗਰਲਸ ਸਕੂਲ ਹੈਗਾ ਇਹ ਰੂਪਨਗਰ, ਗੌਰਮੈਂਟ ਸੀਨੀਅਰ ਸੈਕੰਡਰੀ ਸਕੂਲ ਰੂਪਨਗਰ। ਸਾਹਿਬਜ਼ਾਦਾ ਅਜੀਤ ਸਿੰਘ ਨਗਰ ਵਾਲੇ ਮੈਰੀਟੋਰੀਅਸ ਸਕੂਲ ਮੋਹਾਲੀ, ਸੰਗਰੂਰ ਵਾਲੇ ਮੈਰੀਟੋਰੀਅਸ ਸਕੂਲ ਸੰਗਰੂਰ, ਸ਼ਹੀਦ ਭਗਤ ਸਿੰਘ ਨਗਰ ਵਾਲੇ ਪੀ ਐਮ ਸ਼੍ਰੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਜਿਹੜਾ ਦਿੱਤਾ ਹੋਇਆ ਹੈਗਾ। ਸ੍ਰੀ ਮੁਕਤਸਰ ਸਾਹਿਬ ਵਾਲੇ B R C hall, District Education Office, Sri Muktsar Sahib. Tarn Taran ਵਾਲੇ ਜੀ ਜੀ ਐਸ ਅਲਾਦੀਨੀਪੁਰ ਜਿਹੜਾ ਇੱਥੇ ਦਿੱਤਾ ਹੋਏਗਾ। ਇਹ ਸਟੇਸ਼ਨ ਆ ਜੀ ਤੇਈ, ਤੁਸੀਂ ਜਾ ਕੇ ਆਪਦੇ ਵਿਦਿਆਰਥੀ ਉਹ ਕਰਵਾ ਸਕਦੇ ਹੋਗੇ। ਤੇਈ ਜ਼ਿਲ੍ਹਿਆਂ ਦੇ ਵਿੱਚ ਇਹ ਚੱਲਣੀ ਹੈਗੀ ਕਾਉਂਸਲਿੰਗ। ਜਿਹੜਾ ਤੁਹਾਨੂੰ ਨੇੜੇ ਪੈਂਦਾ, ਜ਼ਰੂਰੀ ਨਹੀਂ ਵੀ ਜਿਹੜਾ ਤੁਹਾਡਾ ਜ਼ਿਲ੍ਹਾ ਉੱਥੇ ਕਰਵਾਉਣੀ ਆ, ਜਿਹੜਾ ਤੁਹਾਨੂੰ ਨੇੜੇ ਪੈਂਦਾ ਗਾ ਸਥਾਨ ਆਪਣੇ ਜ਼ਿਲ੍ਹੇ ਦੇ ਵਿੱਚ, ਉੱਥੇ ਜਾ ਕੇ ਤੁਸੀਂ ਆਪਣੀ ਜਿਹੜੀ ਕਾਉਂਸਲਿੰਗ ਕਰਵਾ ਸਕਦੇ ਹੋ। ਸੋ ਸੈਕਿੰਡ ਕਾਉਂਸਲਿੰਗ ਆ ਇਹ। ਜੇਕਰ ਚੈਨਲ 'ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਹਰ ਤਰ੍ਹਾਂ ਦੀ ਜਾਣਕਾਰੀ ਤੁਹਾਡੀ ਸੇਵਾ ਵਿੱਚ ਹਾਜ਼ਰ ਕੀਤੀ ਜਾਏਗੀ। ਵੱਧ ਤੋਂ ਵੱਧ ਆਪਾਂ ਇਸ ਵੀਡੀਓ ਨੂੰ ਸ਼ੇਅਰ ਕਰੀਏ ਤਾਂ ਕਿ ਵਿਦਿਆਰਥੀਆਂ ਤੱਕ ਗੱਲ ਪਹੁੰਚੇ। ਧੰਨਵਾਦ, ਸ਼ੁਕਰੀਆ।